ਖਤਰਨਾਕ ਹੁੰਦੀ ਹੈ?
ਦੇਖੋ, ਅੱਗ, ਹਵਾ, ਪਾਣੀ ਸਭ ਤੋਂ ਖਤਰਨਾਕ ਮੌਤ ਹੈ ਇਹਨਾਂ ਦੀ ਮੇਰੀ ਨਜ਼ਰ ਦੇ ਅੰਦਰ। ਬੰਦਾ, ਮੈਂ ਇਹ ਨਹੀਂ ਕਹੂੰ, ਦੇਖੋ, ਮੈਂ ਕਿਸੇ ਨੂੰ ਸਲਾਹ ਨਹੀਂ ਦੇ ਰਿਹਾ ਕਿ ਤੂੰ ਪੋਇਜ਼ਨ ਖਾ ਕੇ ਮਰ, ਫਾਂਸੀ ਲੈ ਕੇ ਮਰ, ਟ੍ਰੇਨ ਦੇ ਅੱਗੇ ਮਰ, ਪਰ ਦੇਖੋ, ਗਲਤ ਆ ਗਲਤ ਹੈ। ਇਹ ਜੀਵਨ ਰੱਬ ਨੇ ਇੱਕ ਵਾਰ ਦਿੱਤਾ, ਇਹਦੇ ਅੰਦਰ ਰਿਵਰਸ ਬਟਨ ਨਹੀਂ, ਦੁਬਾਰਾ ਨਹੀਂ ਮਿਲੇਗਾ ਮੇਰੀ ਨਜ਼ਰ ਕਈ ਬੰਦੇ ਮੂਰਖਤਾ ਕਰਕੇ, ਮੈਂ ਇੱਕ ਨਾ ਕਿੱਸਾ ਹੋਰ ਸੁਣਾਊਂਗਾ ਸਰ।
ਨਹੀਂ ਮਿਲਦਾ।
ਇੱਕ ਪਰਿਵਾਰ ਦੀ, ਕੁਰੂਕਸ਼ੇਤਰ ਦਾ ਨਾਮ ਨਹੀਂ ਦੱਸੂਗਾ, ਕੁਰੂਕਸ਼ੇਤਰ ਦਾ ਇੱਕ ਪਰਿਵਾਰ ਸੀ, ਉਹਦੇ ਉੱਪਰ ਥੋੜਾ ਜਿਹਾ ਕਰਜ਼ਾ ਹੋ ਗਿਆ।
ਠੀਕ ਹੈ।
1 ਕਰੋੜ, 1.5 ਕਰੋੜ ਦਾ ਕਰਜ਼ਾ ਹੋ ਗਿਆ। ਉਹਨੇ ਕੀ ਕੀਤਾ? ਪੂਰੀ ਫੈਮਿਲੀ ਸਮੇਤ ਗੱਡੀ ਨਹਿਰ ਦੇ ਅੰਦਰ ਦੇ ਮਾਰੀ।
ਠੀਕ ਹੈ।
ਪੂਰੀ ਫੈਮਿਲੀ ਸਮੇਤ, ਬਾਪ ਵੀ, ਦਾਦਾ ਵੀ, ਬੇਟਾ ਵੀ, ਬਹੂ ਵੀ, ਬੱਚੀਆਂ ਵੀ, ਪੋਤੇ ਪਾਤੀਆਂ ਸਭ ਅੰਦਰ ਮਾਰਤੇ। ਚਲੋ, ਸਾਰੀ ਗੋਤਾਖੋਰ ਟੀਮ ਮਿਲ ਕੇ, ਰਲ ਮਿਲ ਕੇ ਉਹ ਗੱਡੀ ਬਾਹਰ ਕਢਵਾ ਦਿੱਤੀ ਸਰ। ਗੱਡੀ ਬਾਹਰ ਆ ਗਈ। ਬਾਅਦ ਚ ਪਤਾ ਲੱਗਿਆ ਕਿਉਂ ਮਰਿਆ ਬਈ। ਕਹਿ ਲਾ ਇਹਦੇ ਸਿਰ ਤੇ ਕਰਜ਼ਾ ਹੋ ਗਿਆ ਸੀ। ਕਿੰਨਾ ਦੀ? 1.5 ਕਰੋੜ। ਚਲੋ, ਮੈਂ ਕਹਿ ਰਿਹਾ ਇਹਨੂੰ ਮਰਨਾ ਨਹੀਂ ਚਾਹੀਦਾ, ਸੰਘਰਸ਼ ਕਰਨਾ ਚਾਹੀਦਾ। ਬਾਅਦ ਚ ਪਤਾ ਲੱਗਿਆ ਇਹਦੀ ਪ੍ਰਾਪਰਟੀ 6 ਕਰੋੜ ਦੀ ਹੈ। ਕਿੰਨਾ ਤਕੜਾ ਮੂਰਖ ਹੈ ਬੰਦਾ। ਪਾਗਲ, ਅਗਰ ਤੇਰਾ 1.5 ਕਰੋੜ ਦਾ ਨੁਕਸਾਨ ਹੋ ਗਿਆ, ਘਾਟਾ ਹੋ ਗਿਆ, ਤੂੰ 6.5 ਕਰੋੜ ਦੀ ਪ੍ਰਾਪਰਟੀ ਵੇਚ ਕੇ ਛੋਟਾ ਘਰ ਲੈ ਲੈ, ਫੈਮਿਲੀ ਮਾਰਨ ਦੀ ਕੀ ਲੋੜ ਸੀ? ਕਈ ਬੰਦੇ ਇੰਨੀ ਮੂਰਖਤਾ ਕਰ ਜਾਂਦੇ ਨੇ, ਹੱਥ ਫੜ ਕੇ ਆਪਣੇ ਬੱਚਿਆਂ ਨੂੰ ਨਹਿਰ 'ਚ, ਕਈ ਮਾਵਾਂ, ਕਈ ਪਿਓ ਬੱਚਿਆਂ ਨੂੰ ਲੈ ਲੈ ਕੇ ਨਹਿਰ ਦੇ ਅੰਦਰ ਛਾਲ ਮਾਰ। ਉਹਨਾਂ ਬੱਚਿਆਂ ਦੀ ਕੀ ਗਲਤੀ? ਅਗਰ ਤੂੰ ਗਲਤੀ ਕਰਤੀ, ਉਹਨਾਂ ਬੱਚਿਆਂ ਦੀ ਕੀ ਗਲਤੀ ਹੈ ਜਿਨ੍ਹਾਂ ਨੂੰ ਤੂੰ ਹੱਥ ਫੜ ਕੇ ਗੋਦੀ ਅੰਦਰ ਬਿਠਾ ਕੇ ਨਹਿਰ 'ਚ ਛਾਲ ਮਾਰ ਗਈ? ਤੈਨੂੰ ਕੀ ਲੱਗਦਾ ਹੈ ਕਿ ਤੂੰ ਉਹਨੂੰ ਪਾਲ ਰਹੀ ਸੀ? ਉਹ ਬੈਠਾ ਹੈ ਪਾਲਣ ਵਾਲਾ। ਉਹਨੇ ਅਗਰ ਪੈਦਾ ਕੀਤੇ, ਰੋਟੀ ਵੀ ਉਹਨੇ ਦੇਣੀ ਆ। ਕਈ ਮਾਂ ਪਿਓ ਇਹ ਭੁੱਲ ਜਾਂਦੇ ਨੇ ਕਿ ਅਸੀਂ ਪਾਲਣਹਾਰ ਹਾਂ, ਆਪਾਂ ਹੀ ਪਾਲ ਰਹੇ ਹਾਂ ਪੂਰੇ ਸਮਾਜ ਨੂੰ, ਮੈਂ ਆਪਣੇ ਬੱਚਿਆਂ ਨੂੰ। ਜਿਨ੍ਹਾਂ ਦੇ ਮਾਂ ਪਿਓ ਨਹੀਂ ਹੈ, ਉਹ ਪਲਦੇ ਨਹੀਂ ਬੱਚੇ? ਜਿਨ੍ਹਾਂ ਦੇ ਸਿਰ ਤੇ, ਕਈ ਬੱਚੇ ਇਹੋ ਜਿਹੇ ਨੇ ਅਭਾਗੇ ਵਿਚਾਰੇ, ਜਿਨ੍ਹਾਂ ਦੀ ਮਾਂ ਨੇ ਉਹਨੂੰ ਜਨਮ ਦਿੱਤਾ, ਨਾਲ ਦੇ ਨਾਲ ਹੀ ਮਾਂ ਉੱਥੇ ਬੈੱਡ ਤੇ ਹੀ ਮਰ ਗਈ।
ਤੁਸੀਂ 6 ਮਹੀਨੇ ਦਾ ਕਹਿੰਦੇ ਆ, ਤੁਸੀਂ ਆਪ ਉਹਨਾਂ ਚੋਂ ਆ।
ਮੈਂ ਇੱਕ ਚੀਜ਼ ਹੋਰ ਪੋਡਕਾਸਟ ਤੇ ਦੱਸ ਰਿਹਾ। ਮੈਂ ਅੱਜ ਤੱਕ ਆਪਣੀ ਮਾਂ ਨੂੰ ਦੇਖਿਆ ਨਹੀਂ, ਉਹਦੀ ਕੋਈ ਫੋਟੋ ਤੱਕ ਨਹੀਂ ਮੇਰੇ ਲਵੇ, ਪਰ ਮੈਂ ਬਿਜ਼ੀ ਰਿਹਾ ਔਰ ਕੰਮ ਕਰ ਰਿਹਾ। ਮੈਂ ਉਹੀ ਤਾਂ ਚੀਜ਼ ਦੱਸ ਰਿਹਾ, ਕਈ ਅਭਾਗੇ ਬੱਚੇ ਆਪਣੀ ਮਾਂ ਨੂੰ ਦੇਖ ਵੀ ਨਹੀਂ ਪਾਉਂਦੇ, ਮਾਂ ਉਹਨਾਂ ਦੀ ਬੈੱਡ ਤੇ ਹੀ ਦਮ ਤੋੜ ਦਿੰਦੀ ਹੈ, ਡਿਲੀਵਰੀ ਕੇਸ ਤੇ ਹੀ।
ਸਹੀ ਗੱਲ ਹੈ।
ਇਹ ਮੇਰੇ ਨਾਲ ਹੀ ਬੀਤਾ, ਮੇਰੀ ਵਾਈਫ ਮਰੀ ਹੈ ਮੇਰੇ ਇੱਕ ਬੱਚੇ ਨੂੰ ਜਨਮ ਦੇ ਕੇ।
ਓਹ ਹੋ ਹੋ।
ਹੁਣ ਇਹ ਮੇਰੀ ਸੈਕੰਡ ਮੈਰਿਜ ਹੈ। ਇੱਕ ਦਿਨ ਦਾ ਬੱਚਾ ਪਾਲ ਕੇ ਵੱਡਾ ਕਰ ਰੱਖਿਆ ਮੈਂ, ਇੱਕ ਦਿਨ ਦਾ ਬੱਚਾ। ਤੇ ਇਹੋ ਜਿਹੀ ਮੂਰਖਤਾ ਕਿਉਂ ਕਰੀਏ ਆਪਾਂ? ਸੰਘਰਸ਼ ਕਰੋ। ਅਗਰ ਕੋਈ ਪ੍ਰੋਬਲਮ ਹੈ, ਦਿੱਕਤ ਹੈ, ਆਪਣੇ ਪਰਿਵਾਰ ਨੂੰ ਦੱਸੋ, ਆਪਣੇ ਯਾਰ ਮਿੱਤਰਾਂ ਨੂੰ ਦੱਸੋ, ਆਪਣੇ ਪਿੰਡ ਵਾਲਿਆਂ ਨੂੰ ਦੱਸੋ। ਅਗਰ ਕੋਈ ਜ਼ਿਆਦਾ ਤਕੜੀ ਦਿੱਕਤ, ਤੁਹਾਨੂੰ ਹਰੈਸਮੈਂਟ ਕਰ ਰਿਹਾ, ਕੋਈ ਕੁੜੀ ਹੈ, ਕੋਈ ਜਨਾਨੀ ਹੈ, ਪੁਲਿਸ ਥਾਣਾ ਤਾਂ ਹੈ, ਸਰਕਾਰ ਤਾਂ ਹੈ, ਅਦਾਲਤਾਂ ਤਾਂ ਹੈ, ਮੀਡੀਆ ਤਾਂ ਹੈ। ਕਿਆ ਕੋਈ ਵੀ ਪੂਰੀ ਦੁਨੀਆ ਦੇ ਅੰਦਰ ਉਹਨਾਂ ਦੀ ਸੁਣਨ ਵਾਲਾ ਨਹੀਂ ਹੈ? ਬਿਲਕੁਲ ਅੰਧੇਰਗਰਦੀ ਹੈ। ਕੋਈ ਤਾਂ ਹੋਏਗਾ ਜਿਹੜਾ ਉਹਨਾਂ ਦੀ ਸੁਣੇਗਾ, ਸੁਣਵਾਈ ਕਰੇਗਾ।